ਵਾਹਿਗੁਰੂ ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤ ਹੈ ਆਤਿ ਸ਼ਾਹੀ ਦਸਮੀਨ ਤਬੇ ਵਾਜ ਬੇਂਤੀ ਚਉਪਈ ਅਮਰੀ ਕਰੋ ਹਾਥ ਦਰਛਾ ਪੂਰਨ ਹੋਏ ਚਿਤ ਕੀ ਚਾ ਤਬ ਚਰਨ ਨਮਨ ਰਹਿ ਹਮਾਰਾ ਪਣਾ ਜਾਣ ਕਰੋ ਪ੍ਰਿਤ ਪਾਰਾ ਹਮਰਾ ਦੁਸ਼ਟ ਸੁਭਾਤ ਮੁਕਾਬੂ ਆਪਾ ਸਾਧਾ ਮੋਹਿ ਬਜਾਓ ਸੁਖੀ ਬਸਾ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਹ ਰਚਾਨੀ ਜੀ ਕਰਤਾ ਕਰੀਆ ਸਭ ਰਣ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾਡ ਕੋਈ ਹੋਰ ਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉਂ ਸੇਵਕ ਸੇਖਾ ਹਮਾਰੇ ਤਾਰੀਆ ਚੁਣ ਚੁਣ ਸਤਰ ਹਮਾਰੇ ਮਾਰੀ ਆਪ ਹਾਥ ਦਾ ਮੁਝਉ ਬਰੀਆ ਮਰਨ ਕਾਲ ਕਾ ਤਰਾਸਨ ਬਰੀਆ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰਿ ਔਰ ਅਛਾ ਰਾਖਲੇ ਹਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਦੁਸ਼ਟਣ ਕੇ ਹੰ ਤਤਮੋਪਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਬੇਧ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਤਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਇੱਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਤਕਲ ਪ੍ਰਜਾ ਜਿਨੇ ਆਪ ਸਵਾਰੀ ਸੇਵ ਤਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਪਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਪੂਲਾ संतन दुख पाएते दुखी सुख पाए साधन के सुखी एक एक की वीर पहचान है कट कट के पट पट की जान जब होत करक करा कर तारा प्रजात ارتत तब दे अपारा जब आकरक करत हो कबहु तुम मैं मिल तो दे धर सबहु जेते बदन श्रेष्ठ सब तारे आप अपनी भू उच्चार तुम सब हिते रहत निरालम जानत वेद भेद ते हरि आलम ਨਿਰੰਕਾਰ ਨਿਰਭਕਾ ਨਿਰਲੰਭ ਆਦ ਅਨੀਲਾ ਨਾਦ ਅਸੰਭਤਾ ਕਾ ਮੂੜੁ ਉਚਾਰਿਤ ਪ੍ਰਿਦਾ ਜਾ ਕੋ ਪੇਵਣਾ ਪਾਵਤ ਵੇਦਾ ਤਾ ਕੋ ਕਰ ਪਾਣ ਅਨੁਮਾਨਤ ਮਹਾਮੂੜਿ ਕਛ ਪੇਨ ਨ ਜਾਣਤ ਮਹਾਦੇਵ ਕਉ ਕਹਿ ਤ ਸਦਾ ਸੁ ਨਿਰੰਕਾਰ ਕਾ ਚੀਨ ਤਨਹਿ ਪਿਵ ਆਪ ਆਪਣੀ ਬੁੱਧਾ ਜੇਤੀ ਵਰਨਤ ਪਿੰਨ ਪਿੰਨ ਤਹਤੇ ਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿਬਿ ਤੋ ਸਜਾ ਪ੍ਰਥਮ ਸੰਸਾਰ ਇਕਾ ਰੂਪ ਅਨੂਪ ਸੁਰੂਪ ਰੰਕ ਪਯੋ ਰਾਵ ਕਹੀ ਭੂਪਾ ਅੰਡਜ ਜੇ ਰਜ ਸੇ ਤਜ ਕਿਨੀ ਉਤਪਜ ਖਾਨ ਬਹੁਰ ਰਚ ਦਿਨੀ ਕਹਉ ਪੋਲ ਰਾਜਾ ਹਵੈ ਬੈਠਾ ਕਹਉ ਸਿਮੜ ਪਿਓ ਸੰਕਰ ਇਕੇਠਾ ਸਿਗਰੀ ਸ੍ਰਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸ੍ਰੂਪ ਸਿਆ ਭਵ ਅਬ ਰਛਾ ਮੇਰੀ ਤੁਮ ਕਰੋ ਸਿੱਖੋ ਬਾਰ ਸਿੱਖ ਸੰਗਰੋ ਦੁਸਤ ਜਿਤੇ ਉਠ ਬਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੂ ਜਿਤ ਅਵਸਰ ਨੀ ਪਰ ਤਿਨ ਕੈ ਦੁਸਤ ਦੁਖਿਤ ਹਵਾ ਮਰੈ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੂ ਕਲ ਕੋਈ ਖਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਮਰਛਾ ਹੋਏ ਤਾਂ ਹੀ ਸਭ ਕਾਲਾ ਦੁਸਤ ਅਰਿਸ਼ਟ ਟਰ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨ ਕਮਹਿ ਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ ਦੁਸ਼ਟਿ ਸਾਹ ਸਿਬੈ ਸਕੈ ਨਾ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਤੇ ਤਾਹਿ ਉਬਾਰਾ ਜਿਨਨਾ ਨਾਮ ਤੇ ਹਾਰੋ ਕਹਾ ਧਾਰ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਣ ਤੇ ਹਾਰੀ ਆਪ ਹਾਥ ਦਾ ਲਿਹੋ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾ ਦਾ ਕਿਲ ਵਿਗ ਸਕਲ ਦੇ ਕੋ ਹਰਤਾ ਦੁਸ਼ਟ ਦੋਖੇ ਨ ਕੋਸ਼ ਹੈ ਕਰਤਾ ਸ਼੍ਰੀ ਅਸਤੂ ਜੀ ਜਪ ਭੈ ਦੇ ਆਲਾ ਪੂਰਨ ਕਰਾ ਗ੍ਰੰਥ ਤਤਕਾਲ ਮਨ ਬਾਚਤ ਫਲ ਪਾਵੈ ਸੋਈ ਦੂਖ ਨਦ ਸਾਬੇ ਆਪਤ ਕੋਈ ਅੜਿਲ ਸੁਣੈ ਗੁੰਗ ਜੋ ਯਾਹ ਸੁਰਸ ਨਾ ਪਾਵਈ ਸੁਣੈ ਮੂਰਤ ਚਤਲਾਏ ਚਤਰਤਾ ਆਵਈ ਦੂਖ ਦਰਦ ਭਉ ਨਿਕਟ ਨਦਨ ਨਰਕੇ ਰਹਾ ਹੋ ਜੋਈ ਆਕੀ ਇੱਕ ਵਾਰ ਚੌਪਈ ਕੋ ਕਹਿ ਚੌਪਈ ਸੰਬਤ 17 ਸੈ ਸੁਪਣਿ ਜੈ ਅਰਥ ਸੈ ਸੁਪਨ ਤੀਨ ਕਹੀ ਜੈ ਭਾਦਰ ਜੁਦੀ ਅਸ਼ਟਮੀ ਰਵਿਵਾਰਾ ਤੀਰ ਸਤ ਤਰਵ ਗ੍ਰੰਥ ਸੁਧਾਰਾ ਸਵਈਆ ਆਏ ਗਏ ਜਬ ਤੇ ਤੁਮਰੇ ਤਬ ਦੇਖੂ ਆਕਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹਿ ਮਤ ਏਕ ਨਾਮਾ ਨਿਮ ਸਿਮਰਤਿ ਸ਼ਾਸਤਰ ਵੇਦ ਸਮ ਬਹੁ ਭੇਦ ਕਹਿ ਹਮ ਏਕ ਨਾ ਜਾਣਿਓ ਛਿਰੀ ਸੁਬਾਨ ਕਿਰਪਾ ਕਮਰੀ ਕਰਮ ਨਾ ਕਹਿਓ ਸਭ ਤੋਹਿ ਬਖਾਨਿਓ ਦੁਹਰਾ ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ ਬਾਹ ਗਏ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਸਾਢ ਕੇ ਜਹੇ ਤੁਹਾਰੋ ਦੁਆਰ ਵਿੱਚ ਬਾਹਗੇ ਕੀ 라ਜ ਅਸ ਗੋਬਿੰਦ ਦਾਸ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਵਾਹਿਗੁਰੂ ਇੱਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹੀ ਦਸਮੀਨ ਕਬੇ ਉਹ ਬਾਝ ਬੇਂਤੀ ਚੋਪਈ ਅਮ੍ਰੀ ਕਰੋ ਹਾਥਦਰ ਚਾ ਪੂਰਨ ਹੋਏ ਚਿਤ ਕੀ ਚਾ ਤਬ ਚਰਨ ਨਮਨ ਰਹਿ ਹਮਾਰਾ ਪਣਾ ਜਾਣ ਕਰੋ ਪ੍ਰਿਤ ਪਾਰਾ ਹਮਰਾ ਦੁਸ਼ਟ ਸਬਾ ਤੁਮ ਕਾ ਬਹੁ ਆਪਾਤੁ ਦਾ ਮੋਹਿ ਬਚਾਓ ਸੁਖੀ ਬਸਾ ਮੋਹੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਹ ਰਚਾਨੀ ਜੀ ਕਰਤਾ ਕਰੀਆ ਸਭੈ ਰਣ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਬਜਨ ਕੀ ਰਹਿ ਪਿਆਸਾ ਤੁਮੇ ਸ਼ਾਡ ਕੋਈ ਹਵਰ ਨਾ ਧਾਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦਾ ਮੁਜਵਰੀਆ ਮਰਨ ਕਾਲ ਕਾ ਤਰਾਸ ਨ ਬਰੀਆ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰੱਛਾ ਰਾਖ ਲੇ ਹੁ ਮਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਦੁਸ਼ਟਣ ਕੇ ਹੰਤਾ ਤਮੋਪਰੀ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸੇਵ ਤਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਪਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਪੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬ ਹਉ ਤੁਮ ਮੈਂ ਮਿਲਤ ਦੇਹ ਧਰ ਸਭ ਹਉ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਤੇ ਦੇ ਅਰਿਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲਾ ਨਾਦ ਅਸੰਭਤਾ ਕਾ ਮੂੜੁ ਉਚਾਰਤ ਪ੍ਰੇਤਾ ਜਾ ਕੋ ਪੇਵਣਾ ਪਾਵਤ ਵੇਦਾ ਤਾ ਕੋ ਕਰ ਪਾਣ ਅਨੁਮਾਨਤ ਮਹਾਮੂੜ ਕਛ ਪੇਨ ਨ ਜਾਣਤ ਮਹਾਦੇਵ ਕਉ ਕਹਿ ਤ ਸਦਾ ਸੁ ਨਿਰੰਕਾਰ ਕਾ ਚੀਨ ਤਰਹਿ ਪਿਵ ਆਪ ਆਪਣੀ ਬੁੱਧ ਹਜੇਤੀ ਵਰਨਤ ਪਿੰਨ ਪਿੰਨ ਤਹੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿਬਿ ਤ ਸਜਾ ਪ੍ਰਥਮ ਸੰਸਾਰਾ ਇਕਾ ਰੂਪ ਅਨੂਪ ਸੁਰੂਪ ਰੰਕ ਪਯੋ ਰਾਵ ਕਹੀ ਭੂਪਾ ਅੰਡਜ ਜੇ ਰਜ ਸੇ ਤਜ ਕਿਨੀ ਉਤਪਜ ਖਾਨ ਬਹੁ ਰਚ ਦਿਨੀ ਕਹੋ ਪੋਲ ਰਾਜਾ ਹਵੈ ਬੈਠਾ ਕਹੋ ਸਿਮੜ ਪਿਓ ਸੰਕਰ ਇਕੇਠਾ ਸਿਗਰੀ ਸ੍ਰੇਸ਼ਟ ਦਿਖਾਏ ਅਚੰਪਵ ਆਦਿ ਜੁਗਾਦ ਸਰੂਪ ਸਿਆ ਭਵ ਅਬਰ ਛਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ ਦੁਸਤ ਜਿਤੇ ਉਠ ਬਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਜ ਤਵ ਸਰਨੀ ਪਰ ਤਿਨ ਕੈ ਦੁਸਤ ਦੁਖਿਤ ਹਵਾ ਮਰੈ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੂ ਕਲ ਕੋਈ ਖਬਾਰ ਧਿਆਇ ਹੈ ਤਾਂ ਕੇ ਕਾਲ ਨਿਕਟ ਨਹੀਂ ਆਇਆ ਹੈ ਮਰ ਅਛਾ ਹੋਏ ਤਾਂ ਹੈ ਸਭ ਕਾਲਾ ਦੁਸਤ ਅਰਿਸ਼ਟ ਟਰ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨ ਕਮਹ ਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ ਦੁਸ਼ਟਿ ਸਾਹ ਸਿਵਾ ਸਕੈ ਨਾ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸੇ ਤਾਹਿ ਉਬਾਰਾ ਜਿਨ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਣ ਤੇ ਹਾਰੀ ਆਪ ਹਾਥ ਦਾ ਲਿਹੋ ਉਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾ ਦਾ ਕਿਲ ਵਿਗ ਸਕਲ ਦੇਹ ਕੋ ਹਰਤਾ ਦੁਸ਼ਟ ਦੋਖ ਨੇ ਕੋਸ਼ ਹੈ ਕਰਤਾ ਸ਼੍ਰੀ ਅਸਤੂ ਜੀ ਜਪ ਭੈ ਦੇ ਆਲਾ ਪੂਰਨ ਕਰਾ ਗ੍ਰੰਥ ਤਤ ਕਾਲ ਮਨ ਬਾਚਤ ਫਲ ਪਾਵੈ ਸੋਈ ਦੂਖ ਨਦ ਸਾਬੇ ਆਪਤ ਕੋਈ ਅੜਿਲ ਸੁਣੈ ਗੁੰਗ ਜੋ ਯਾਹ ਸੁਰਸ ਨਾ ਪਾਵਈ ਸੁਣੈ ਮੂਰਤ ਚਤਲਾਏ ਚਤਰਤਾ ਆਵਈ ਦੂਖ ਦਰਦ ਭਉ ਨਿਕਟ ਨਦਨ ਨਰਕੇ ਰਹਾ ਹੋ ਜੋਈ ਆਕੀ ਇੱਕ ਵਾਰ ਚੌਪਈ ਕੋ ਕਹੈ ਚੌਪਈ ਸੰਬਤ 17 ਸੈ ਸੁਪਣਿ ਜੈ ਅਰਥ ਸੈ ਸੁਫਨ ਤੀਨ ਕਹੀ ਜੈ ਭਾਦਰ ਜੁਦੀ ਅਸ਼ਟਮੀ ਰਵਿਵਾਰਾ ਤੀਰ ਸਤ ਤਰਵ ਗ੍ਰੰਥ ਸੁਧਾਰਾ ਸਵਈਆ आए गए जब ते तुमेरे तब देखूं आ कतरे नहीं आन्ह्यो राम रहीम पुराण पुराण अनेक कह मत एक नाम निम सिमरत शास्त्र वेद सब बहु भेद गए हम एक ना जान्यो श्री इसपान कृपा करि कर मैं ना कह्यो सब तोहे बखान्यो दुहरा सकल द्वार को छाडकै कह्यो तुहारो द्वार बाह गए कि लाज अस गोविंद दास तुहार ਸਗਲ ਦੁਆਰ ਕੋ ਸਾਢ ਕੇ ਕਹਿਓ ਤੁਹਾਰੋ ਦੁਆਰੇ ਚ ਬਾਹਗੇ ਕੀ 라ਜ ਅਸ ਗੋਬਿੰਦ ਦਾਸ ਤੁਹਾਰਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਵਾਹਿਗੁਰੂ ਇੱਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਹੈ ਪਾਤਸ਼ਾਹੀ ਦਸਮੀਂ ਤਬਿਓ ਬਾਝ ਬੇਂਦੀ ਚੋਪਈ ਅਮਰੀ ਕਰੋ ਹਾਥ ਦਾ ਰਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨ ਹਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਿਤ ਪਾਰਾ ਹਮਰਾ ਦੁਸ਼ਟ ਸੁਭਾਅ ਤੁਮ ਕਾ ਬਖੂ ਆਪ ਹਾਥ ਦਾ ਮੋਹ ਬਚਾਵੋ ਸੁਖੀ ਵਸਾ ਮੋਹ ਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਹ ਰਚਾ ਨਿਜ ਕਰਦਾ ਕਰੀਆ ਸਭੈ ਰਣ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਾ ਪਿਆਸਾ ਤੁਮੇਂ ਛਾੜ ਕੋਈ ਹਵਰ ਨਾ ਧਿਆਉਂ ਜੋ ਵਰ ਚਾਹਉ ਸੋ ਤੁਮ ਤੇ ਪਾਉਂ ਸੇਵਕ ਸੇਖਾ ਹਮਾਰੇ ਤਾਰੀਆ ਚੁਣ ਚੁਣ ਸਤਰ ਹਮਾਰੇ ਮਾਰੀਆ ਆਪ ਹਾਥ ਦਾ ਮੁਝਉ ਵਰਿਆ ਮਰਨ ਕਾਲ ਕਾ ਤਰਾਸਨ ਵਰਿਆ ਉਝੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰਿ ਔਰ ਅਛਾ ਰਾਖਿ ਲਹੁ ਮੋਹ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਤ ਮੋਹ ਪਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਪਣ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸੇਵ ਤਨ ਕੋ ਸਭ ਗੁਣ ਸੁਕ ਦਿਓ ਸਤਰਣ ਕੋ ਪਲ ਮੋ ਪਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬ ਹਉ ਤੁਮੈ ਮਿਲਤ ਦੇਹ ਧਰ ਸਭ ਹਉ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਤੇ ਦੇ ਅਰਿਆਲਮ ਨਿਰੰਕਾਰ ਨਿਰਭਕਾ ਨਿਰਲੰਭ ਆਦ ਅਨੀਲਾ ਨਾਦ ਅਸੰਭਤਾ ਕਾ ਮੂੜੂ ਚਾਰਤ ਪੇਦਾ ਜਾ ਕੋ ਪੇਵਣਾ ਪਾਵਤ ਵੇਦਾ ਤਾਂ ਕੋ ਕਰ ਪਾਣ ਅਨੁਮਾਨਤ ਮਹਾ ਮੂੜ ਕਛ ਪੇਨ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸੁ ਨਿਰੰਕਾਰ ਕਾ ਚੀਨ ਤਨਹਿ ਪਿਵ ਆਪ ਆਪਣੀ ਬੁਧਾ ਜੇਤੀ ਵਰਨਤ ਪਿੰਨ ਪਿੰਨ ਤਹਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬਿ ਤੋ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡਜ ਜੇ ਰਜ ਸੇ ਤਜ ਕਿਨੀ ਉਤ ਪੁਜ ਖਾਨ ਬਹੁਰ ਰਚ ਦੀਨੀ ਕਹਉ ਪੂਲ ਰਾਜਾ ਹਵੇ ਬੈਠਾ ਕਹਉ ਸਿਮਟ ਪਿਓ ਸੰਕਰ ਇਕੇਠਾ ਸਿਗਰੀ ਸ੍ਰੇਸ਼ਟ ਦਿਖਾਏ ਅਚੰ ਭਵ ਆਦ ਜੁਗਾਦ ਸਰੂਪ ਸਿ ਅਪਵ ਅਬ ਰਛਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ ਦੁਸਤ ਜਿਤੇ ਉਠ ਬਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਜਿਤ ਅਵਸਰ ਨੀ ਪਰ ਤਿਨ ਕਾ ਦੁਸਤ ਦੁਖਿਤ ਹਵਾ ਮਰੈ ਪੁਰਖ ਜਵਣ ਪਗ ਪਰੇ ਤਿਹਾਰੇ ਦਿਨ ਕੇ ਤੁਮ ਸੰਕਟ ਸਭ ਤਾਰੈ ਜੂ ਕਲ ਕੋਈ ਕਮਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਮਰੇ ਛਾ ਹੋਇ ਤਾਹੇ ਸਭ ਕਾਲ ਦੁਸ਼ਟ ਅਰਿਸ਼ਟ ਤਰੈ ਤਤਕਾਲ ਫਿਰ ਪਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨ ਕਮਹਿ ਹਰ ਹੋ ਰਿੱਦ ਸਿੱਧ ਘਰਬ ਸਭ ਹੋਈ ਦੁਸ਼ਟੀ ਸਾਹ ਸਿਬਾ ਸਕੇ ਨਾ ਕੋਈ ਏਕ ਬਾਾਰ ਜਿਨ ਤੁਮੈ ਸੰਭਾਰਾ ਕਾਲ ਭਾਂਚੇ ਤਾਹੇ ਉਬਾਰਾ ਜਿਨਾਂ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਕੜਗ ਕੇ ਤੇ ਮਾ ਸਰਣ ਤੇ ਹਾਰੀ ਆਪ ਹਾਥ ਦਾ ਲਿਹੋ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾ ਤਾਂ ਫਿਰ ਬਿਗ ਸਕਲ ਦੇਹ ਕੋ ਹਰਤਾ ਦੁਸ਼ਟ ਦੋਖ ਇਹਨ ਕੋ ਸ਼ੈ ਕਰਤਾ ਸ਼੍ਰੀ ਅਸਤੂ ਜੀ ਜੱਬ ਭੈ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲ ਮਨ ਬਾਛਤ ਫਲ ਪਾਵ ਸੋਈ ਦੂਖ ਨਤ ਸਾਦੇ ਆਪ ਤੋਈ ਅੜੇਲ ਸੁਣਾ ਗੰਗ ਜੋ ਯਾ ਹਸੁਰਸ ਨਾ ਪਾਵਈ ਸੁਣਾ ਮੂੜ ਚਤਲਾਏ ਚਤਰਤਾ ਆਵਈ ਦੂਖ ਦਰਦ ਭਾਉ ਨਿਕਟ ਨਦਨ ਨਰਕੇ ਰਹਾ ਹੋ ਜੋਈਆ ਕੀ ਏਕ ਬਾਰ ਚੋਪਈ ਕੋ ਕਹ ਚੋਪਈ ਸੰਬਤ 17 ਸੈ ਸੁਪੜਿਜ ਅਰਥ ਸੈ ਸੁਫਨ ਤੀਨ ਕਹੀ ਜੈ ਭਾਦਰ ਜੁਦੀ ਅਸ਼ਟਮੀ ਰਵੀਵਾਰਾ ਤੀਰ ਸਤਤਰਵ ਗ੍ਰੰਥ ਸੁਧਾਰਾ ਸਵਈਆ ਆਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਕ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਏਕ ਨਾਮਾ ਨਿਮ ਸਿਮਰਤਿ ਸ਼ਾਸਤਰ ਵੇਦ ਸਭ ਬਹੁ ਭੇਦ ਗਏ ਹਮ ਏਕ ਨਾ ਜਾਣਿਓ ਛੇਰੀ ਸੁਬਾਨ ਕਿਰਪਾ ਤੁਮਰੀ ਕਰ ਮਹ ਨਾ ਕਹਿਓ ਸਭ ਤੋਹਿ ਬਖਾਨਿਓ ਦੁਹਰਾ ਸਗਲ ਦੁਆਰ ਕੋ ਸਾਢਕਾ ਗਹਿਓ ਤੁਹਾਰੋ ਦੁਆਰ ਬਾਹਿ ਗਏ ਕਿ ਲਾਜ ਅਸ ਗੋਵਿੰਦ ਦਾਸ ਤੁਹਾਰ ਸਗਲ ਦੁਆਰ ਕੋ ਸਾਢ ਕੇ ਕਹੇ ਤੋ ਤੁਹਾਰ ਦੁਆਰ ਇਸ ਬਾਹਗੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਇੱਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਤਿ ਸ਼ਾਹੀ ਦਸਮੀਂ ਕਬਿ ਉਹ ਬਾਜ ਬੇਂਤੀ ਚਉਪਈ ਅਮਰੀ ਕਰੋ ਹਾਥ ਦਾ ਰਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨ ਹਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਿਤ ਪਾਰਾ ਹਮਰਾ ਦੁਸ਼ਟ ਸੁਭਾਅ ਤੁਮ ਕਾ ਬਖੂ ਆਪ ਹਾਥ ਦਾ ਮੋਹ ਵਿਚਾਵੋ ਸੁਖੀ ਵਸਾ ਮੋਹ ਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਹ ਰਚਾ ਨਿਜ ਕਰਦਾ ਕਰੀਆ ਸਭੈ ਰਣ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਾ ਪਿਆਸਾ ਤੁਮੈ ਛਾੜ ਕੋਈ ਹਵਰ ਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸੇਖਾ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦਾ ਮੁਝਉ ਬਰੀਆ ਮਰਨ ਕਾਲ ਕਾ ਤਰਾਸਨ ਬਰੀਆ ਉਝੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰਿ ਔਰ ਅਛਾ ਰਾਖਿ ਲਹੁ ਮਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮੋਪਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਪਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਇਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵ ਕਰਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਪਤ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਹੁਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਪ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬ ਹਉ ਤੁਮੈ ਮਿਲਤ ਦੇਹ ਧਰ ਸਭ ਹਉ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਤੇ ਦੇ ਅਰਿਆਲਮ ਨਿਰੰਕਾਰ ਨਿਰਭਕਾ ਨਿਰਲੰਭ ਆਦ ਅਨੀਲਾ ਨਾਦ ਅਸੰਭਤਾ ਕਾ ਮੂੜ ਉਚਾਰਿਤ ਪੇਤਾ ਜਾ ਕੋ ਪੇਵ ਨਾ ਪਾਵਤ ਵੇਦਾ ਤਾ ਕੋ ਕਰ ਪਾਣ ਅਨੁਮਾਨਤ ਮਹਾ ਮੂੜ ਕਛ ਪੇਵ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੁ ਨਿਰੰਕਾਰ ਕਾ ਚੀਨ ਤਨਹਿ ਪਿਵ ਆਪ ਆਪਣੀ ਬੁਧਾ ਜੇਤੀ ਵਰਨਤ ਪਿੰਨ ਪਿੰਨ ਤਹਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬਿ ਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡਜ ਜੇ ਰਜ ਸੇ ਤਜ ਕਿਨੀ ਉਤ ਪੁਜ ਖਾਨ ਬਹੁਰ ਰਚ ਦੀਨੀ ਕਹਉ ਪੂਲ ਰਾਜਾ ਹਵੇ ਬੈਠਾ ਕਹਉ ਸਿਮਟ ਪਿਓ ਸੰਕਰ ਇਕੇਠਾ ਸਿਗਰੀ ਸ੍ਰੇਸ਼ਟ ਦਿਖਾਏ ਅਚੰ ਭਵ ਆਦ ਜੁਗਾਦ ਸਰੂਪ ਸਿ ਅਪਵ ਅਬ ਰਛਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗ ਰੋ ਦੁਸਤ ਜਿਤੇ ਉਠ ਬਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਜਿਤ ਅਵਸਰ ਨੀ ਪਰ ਤਿਨ ਕਾ ਦੁਸਤ ਦੁਖਿਤ ਖਵਾ ਮਰੈ

ਅੜਗ ਕੇਤਮਾ ਚਰਨ ਤੇ ਹਾਰੀ ਆਪ ਹਾਥ ਦਲੇ ਹੋ ਵਾਰੀ ਸਰਬ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾ ਦਾ ਕੇਲ ਬਿਗ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੇਨ ਕੋ ਸ਼ੈ ਕਰਤਾ ਸ਼੍ਰੀ ਅਸਤੂ ਜਬ ਭੈ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲ ਮਨ ਬਾਛਤ ਫਲ ਪਾਵ ਸੋਈ ਦੂਖ ਨਤ ਸਾਧਿਆ ਪਤ ਕੋਈ ਅੜਲ ਸੁਣਾ ਗੰਗ ਜੋ ਯਾ ਹਸੁਰ ਸੁ ਨਾ ਪਾਵਈ ਸੁਣਾ ਮੂੜ ਚ ਤਲਾਏ ਚਤਰਤਾ ਆਵਈ ਦੂਖ ਦਰਦ ਭਉ ਨਿਕਟ ਨਦਨ ਨਰਕੇ ਰਹਾ ਹੋ ਜੋ ਯਾ ਕੀ ਏ ਕਬਾਰ ਚੋ ਪਈ ਕੋ ਕਹ ਚੋ ਪਈ ਸੰਬਤ 17 ਸੈ ਸੁਪੜਿ ਜ ਅਰਥ ਸੈ ਸੁਫਨ ਤੀਨ ਕਹੀ ਜੈ ਭਾਦਰੂ ਜੁਦੀ ਅਸ਼ਟਮੀ ਰਵੀਵਾਰਾ ਤੀਰ ਸਤਤਰਵ ਗ੍ਰੰਥ ਸੁਧਾਰਾ ਸਬਈਆ ਆਏ ਗਏ ਜਬ ਤੇ ਤੁਮਰੇ ਤਬ ਦੇ ਗੁਆ ਕਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਪੁਰਾਣ ਅਨੇਕ ਕਹਿ ਮਤ ਏਕ ਨਾਮਾ ਨਿਰਮ ਸਿਮਰਤਿ ਸ਼ਾਸਤਰ ਵੇਦ ਸਭਾ ਬਹੁ ਭੇਦ ਗੈ ਹਮ ਏਕ ਨਾ ਜਾਣਿਓ ਛਿਰੀ ਸਬਾਨ ਕਿਰਪਾ ਕਮਰੀ ਕਰ ਮਹ ਨਾ ਕਹਿਓ ਸਭ ਤੋਹਿ ਬਖਾਨਿਓ ਦੁਖਰਾ ਸਗਲ ਦੁਆਰ ਕੋ ਸਾਢਕਾ ਗਹਿਓ ਤੁਹਾਰੋ ਦਵਾਰ ਬਾਹਿ ਗਏ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜਖੈ ਕਹੈ ਉਹ ਤੁਹਾਰੋ ਦੁਆਰਿ ਚ ਬਾਹਗੇ ਕਿ ਲਾਜ ਅਸ ਗੋਬਿੰਦ ਦਾਸ ਤੁਹਾਰਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਇੱਕ ਅਵੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤ ਹੈ ਬਾਤ ਸ਼ਾਹੀ ਦਸਮੀਂ ਕਬਿ ਉਹ ਬਾਝ ਬੇਂਤੀ ਚਉਪਈ ਅਮ੍ਰਿਕ ਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਚਾ ਤਬ ਚਰਨ ਹਨ ਮਨ ਰਹ ਹਮਾਰਾ ਪਣਾ ਜਾਣ ਕਰੋ ਪ੍ਰਿਤ ਪਾਰਾ ਹਮਰਾ ਦੁਸ਼ਟ ਸਬਾ ਤੁਮ ਕਾ ਬਹੁ ਆਪਾਥਾ ਤਦ ਮਾਫਿ ਬਿਚਾਵ ਸੁਖੀ ਬਸ ਮੋਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਅਛਾਨੀ ਜੀ ਕਰਤਾ ਕਰੀਆ ਸਭੈ ਰਣਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਬਜਨ ਕੀ ਰਹ ਪਿਆਸਾ ਤੁਮੈ ਛਾੜ ਕੋਈ ਹਵਰ ਨਾ ਧਾਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸੇਖਾ ਹਮਾਰੇ ਤਾਰੀਆ ਚੁਣ ਚੁਣ ਸਤਰ ਹਮਾਰੇ ਮਾਰੀਆ ਆਪ ਹਾਥ ਦਾ ਮੁਜਾਉ ਬਰੀਆ ਮਰਨ ਕਾਲ ਕਾ ਤਰਾਸਨ ਬਰੀਆ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰਿ ਔਰ ਅਛਾ ਰਾਖ ਲੇ ਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਦੁਸ਼ਟਨ ਕੇ ਹੰਤਾ ਤਤਮੋਹ ਪਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਪਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਇਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸਹੀ ਕੋ ਹਮਾਰੀ ਤਕਲ ਪ੍ਰਜਾ ਜਨ ਆਪ ਸਵਾਰੀ ਸੇਵ ਕਰ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਪਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਪੂਲਾ संतन दुख पाएते दुखी सुख पाए साधन के सुखी एक एक की पीर पहचान कट कट के पट पट की जान जब, करा जब करक करा कर तारा प्रजातार्थ तप दे अपार जब आकरक करत हो कबहु तुम मैं मिल तो दे धर सबहु जेते बदन श्रेष्ठ सब तार आप अपनी भू उच्चार तुम सब हिते रहत निरालम जानत वेद भेद हरे आलम ਨਿਰੰਕਾਰ ਨਿਰੂਪਕਾਰ ਨਿਰਲੰਭ ਆਦ ਅਨੀਲਾ ਨਾਦ ਅਸੰਭਤਾ ਕਾ ਮੂੜ ਉਚਾਰਤ ਪਿਤਾ ਜਾ ਕੋ ਭੇਵਣਾ ਪਾਵਤ ਵੇਦਾ ਤਾਂ ਕੋ ਕਰ ਬਾਹਣ ਅਨੁਮਾਨਤ ਮਹਾਮੂੜ ਕਿਛ ਭੇਨ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸੁ ਨਿਰੰਕਾਰ ਕਾ ਚੀਨ ਤਨਹਿ ਪਿਵ ਆਪ ਆਪਣੀ ਬੁੱਧ ਹੈ ਜੇ ਤੀ ਵਰਨਤ ਪਿੰਨ ਪਿੰਨ ਤੋਹਤੇ ਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡਜ ਜੇ ਰਜ ਸੇ ਤਜ ਕਿਨੀ ਉਤ ਪੁਜ ਖਾਨ ਬਹੁਰ ਰਚ ਦੀਨੀ ਕਹਉ ਪੂਲ ਰਾਜਾ ਹਵੇ ਬੈਠਾ ਕਹਉ ਸਿਮਟ ਪਿਓ ਸੰਕਰ ਇਕੇਠਾ ਸਿਗਰੀ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਿਆਪਵ ਅਬ ਰਛਾ ਮੇਰੀ ਤੁਮ ਕਰੋ ਸਿਖੁ ਬਾਰ ਸਿਖ ਸੰਗਰੋ ਦੁਸਤ ਜਿਤੇ ਉਠ ਬਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਜ ਤਵ ਸਰਨੀ ਬਰਾ ਤਿਨ ਕੈ ਦੁਸਤ ਦੁਖਿਤ ਹਵਾ ਮਰੈ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੂ ਕਲ ਕੋਈ ਖਬਾਰ ਧਿਆਇ ਹੈ ਤਾਂ ਕੇ ਕਾਲ ਨਿਕਟ ਨਹੀਂ ਆਇਆ ਹੈ ਮਰਛਾ ਹੋਏ ਤਾਂ ਹੈ ਸਭ ਕਾਲਾ ਦੁਸਤ ਰਿਸ਼ਟ ਟਰ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਆ ਕੇ ਤਾਂ ਤਨਿਕ ਮਹਿ ਹਰ ਹੋ ਰੇ ਦਿੱਦ ਸਿੱਧ ਘਰ ਮੋ ਸਭ ਹੋਈ ਦੁਸ਼ਟਿ ਸਾਹ ਸਬਾ ਸਕਾ ਨਾ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਭਾਂਚੇ ਤਾਹੇ ਉਬਾਰਾ ਜਿਨਾਂ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਛੜਗ ਕੇ ਤਮੈ ਚਰਣ ਤੇ ਹਾਰੀ ਆਪ ਹਾਥ ਤੈ ਲਿਹੋ ਵਾਰੀ ਸਰਬ ਠੌਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾ ਦਾ ਕੇਲਬਿਗ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੇਨ ਕੋਸ਼ ਹੈ ਕਰਤਾ ਸ਼੍ਰੀ ਅਸਤੂ ਜੀ ਜਪ ਭੈ ਦੇ ਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਚਤ ਫਲ ਪਾਵੈ ਸੋਈ ਦੂਖ ਨਦ ਸਾਬੇ ਆਪਤ ਕੋਈ ਅੜਿਲ ਸੁਣੈ ਗੁੰਗ ਜੋ ਯਾਹ ਸੁਰਸ ਨਾ ਪਾਵਈ ਸੁਣੈ ਮੂਰਤ ਚਤਲਾਏ ਚਤਰਤਾ ਆਵਈ ਦੂਖ ਦਰਦ ਭਉ ਨਿਕਟ ਨਦਨ ਨਰਕੇ ਰਹਾ ਹੋ ਜੋਈ ਆਕੀ ਇੱਕ ਵਾਰ ਚੌਪਈ ਕੋ ਕਹ ਚੌਪਈ ਸੰਬਤ 17 ਸੈ ਸੁਪਣੀ ਜੈ ਅਰਥ ਸੈ ਸੁਪਨ ਤੀਨ ਕਹੀ ਜੈ ਭਾਦਰ ਜੁਦੀ ਅਸ਼ਟਮੀ ਰਵਿਵਾਰਾ ਤੀਰ ਸਤ ਤਰਵ ਗ੍ਰੰਥ ਸੁਧਾਰਾ ਸਵਈਆ आए गए जब ते तुमेरे तब देखूं आ कतरे नहीं आन्ह्यो राम रहीम पुराण कुरान अनेक कह मत एक नाम न सिमरत शास्त्र वेद सब बहु भेद कह हम एक ना जान्यो छिरी सपान कृपा करि करम न कह्यो सब तोहे बखान्यो दुहरा सकल द्वार को शाडक कह्यो तुहारो द्वार बाह गए कि लाज अस गोविंद दास तुहार ਸਗਲ ਦੁਆਰ ਕੋ ਛਾੜ ਕੇ ਕਹਿਓ ਤੁਹਾਰੁ ਦੁਆਰੇ ਆਇ ਗਏ ਕੀ 라ਜ ਅਸ ਗੋਵਿੰਦ ਦਾਸ ਤੁਹਾ ਵਾਹਿ ਗੁਰਜੀ ਕਾ ਖਾਲਸਾ ਸ੍ਰੀ ਵਾਹਿ ਗੁਰਜੀ ਕੀ ਫਤਿਹ